ਦੁੱਖ ਦੇ ਨਾਲ ਕਹਿਣਾ ਪੈਂਦਾ ਕਿ ਸਾਡੀ ਕੌਮ ਦੇ ਜਥੇਦਾਰ ਜਿਨ੍ਹਾਂ ਨੂੰ ਪੂਰੀ ਦੁਨੀਆ ਸੇਧ ਲੈ ਕੇ ਚੱਲਦੀ ਹੈ ਜਿਨ੍ਹਾਂ ਨੇ ਫਸੀਲ ਤੇ ਖੜ ਕੇ ਕਹਿਣਾ ਹੁੰਦਾ ਹੁਕਮ ਕਰਨੇ ਹੁੰਦੇ ਨੇ ਕਿ ਇਕੱਠੇ ਹੋ ਲੜਾਈ ਲੜੋ ਦੁੱਖ ਨਾਲ ਕਹਿਣਾ ਪੈਂਦਾ ਕਿ ਪਿਛਲੇ ਸਮੇਂ ਦੇ ਵਿੱਚ ਉਹ ਜਥੇਦਾਰ ਫਸੀਲ ਤੇ ਖੜ ਕੇ ਬੋਲੇ ਜਿਨ੍ਹਾਂ ਦਾ ਅੰਡਾ ਕੌਮ ਨੂੰ ਇਕੱਠਾ ਕਰਨਾ ਨਹੀਂ ਕੌਮ ਨੂੰ ਖੇਰੂ-ਖੇਰੂ ਕਰਨਾ ਸੀ ਕੌਮ ਨੂੰ ਖੇਰੂ-ਖੇਰੂ ਕਰਨਾ ਸੀ ਇੰਨੀਆਂ ਮਨੋਕਾਮਨਾਵਾਂ ਨਾਲ ਪਰੇ ਹੋਏ ਗਿਆਨੀ ਹਰਪ੍ਰੀਤ ਸਿੰਘ ਜੀ ਬੜੇ ਦੁੱਖ ਨਾਲ ਕਹਿਣਾ ਪੈਂਦਾ ਬੜੀਆਂ ਉਹਨਾਂ ਦੀਆਂ ਸਪੀਚਾਂ ਦੀਆਂ ਮੈਂ ਵੀਡੀਓ ਸ਼ੇਅਰ ਕੀਤੀਆਂ ਨੇ ਆਪਣੇ ਫੇਸਬੁੱਕ ਤੇ ਬੜਾ ਅੱਜ ਦੁੱਖ ਹੁੰਦਾ ਕਿ ਇੰਨਾ ਬੇਈਮਾਨ ਧੋਖੇਬਾਜ਼ ਅਕਿਰਤ ਕੰਨ ਤੇ ਇੱਛਾਵਾਂ ਨਾਲ ਪਰਿਆ ਹੋਇਆ ਇਨਸਾਨ ਮੈਂ ਨਹੀਂ ਦੇਖਿਆ ਕਹਿੰਦੇ ਪੀ ਐਚ ਡੀ ਇਹ ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਕਿਹੜੀ ਪੀ ਐਚ ਡੀ ਕਰ ਲਈ ਗਿਆਨੀ ਹਰਪ੍ਰੀਤ ਸਿੰਘ ਨੇ ਜਿਹਨੂੰ ਸਮਝ ਨਹੀਂ ਆ ਰਿਹਾ ਕਿ ਕੌਮ ਗਰਦਾਰੀ ਕਰਨ ਵਾਲੇ ਬੰਦੇ ਨੂੰ ਕਦੇ ਬਖਸ਼ਦੀ ਨਹੀਂ ਸੰਤ ਮਸਕੀਨ ਸਿੰਘ ਜੀ ਗਿਆਨੀ ਮਸਕੀਨ ਸਿੰਘ ਜੀ ਕਹਿੰਦੇ ਹੁੰਦੇ ਸੀ ਕਿ ਸਭ ਤੋਂ ਵੱਧ ਹੰਕਾਰੀ ਬੰਦਾ ਕਹਿੰਦੇ ਉਹ ਹੁੰਦਾ ਜਿਹੜਾ ਕਈ ਵਾਰੀ ਜਿਹੜਾ ਪੜਿਆ ਲਿਖਿਆ ਬੰਦਾ ਵਿਦਵਾਨ ਬੰਦਾ ਜੇ ਕਹਿੰਦੇ ਹੰਕਾਰ ਆ ਜੇ ਉਹਦੇ ਹੰਕਾਰ ਸਭ ਤੋਂ ਪਰੋਂਦਾ ਉਦਾਹਰਣ ਦਿੰਦੇ ਹੁੰਦੇ ਸੀ ਰੌਣ ਦੀ 라ਵਣ ਦੀ ਉਦਾਹਰਣ ਦਿੰਦੇ ਸੀ ਕਹਿੰਦੇ ਚਾਰ ਵੇਦਾਂ ਦਾ ਗਿਆਤਾ ਸੀ ਪਰ ਉਹਨੂੰ ਹੰਕਾਰ ਹੋ ਗਿਆ ਕਿ ਮੇਰੇ ਜਿਨ੍ਹਾਂ ਕੋਈ ਪੜ੍ਹਿਆ ਲਿਖਿਆ ਨਹੀਂ ਮੇਰੇ ਜਿਨ੍ਹਾਂ ਕੋਈ ਰੱਬ ਨੂੰ ਪੁੱਛਣ ਵਾਲਾ ਨਹੀਂ ਮੇਰੇ ਜਿਨ੍ਹਾਂ ਕੋਈ ਗਿਆਤਾ ਨਹੀਂ ਤੇ ਹੰਕਾਰ ਹੰਕਾਰ ਦੇ ਵਿੱਚ ਆਪਣਾ ਸਾਰਾ ਨਾਸਤਾ ਅਨਬੂਤ ਕਰਾ ਲਿਆ ਉਹ ਹਾਰ ਅੱਜ ਕਹਿੰਦੀ ਹਰਪ੍ਰੀਤ ਸਿੰਘ ਦਾ ਉਹਨੂੰ ਲੱਗਦਾ ਕਿ ਮੇਰੇ ਜਿਨ੍ਹਾਂ ਪੜ੍ਹਿਆ ਲਿਖਿਆ ਮੇਰੇ ਜਿਨ੍ਹਾਂ ਸਿਆਣਾ ਤੇ ਮੇਰੇ ਜਿਨ੍ਹਾਂ ਅਕਲਵੰਦ ਬੰਦਾ ਨਹੀਂ ਕੋਈ ਬੜੇ ਆਲੇ ਬੜੇ ਆਲੇ ਕਹਿੰਦੀ ਹਰਪ੍ਰੀਤ ਸਿੰਘ ਜੀ ਬਹੁਤ ਆਲੇ ਤੁਸੀਂ ਕਹਿੰਦੇ ਸੀ ਮੈਂ ਸੁਣਦਾ ਸੀ ਪਰਸੋ ਲਾ ਪ੍ਰਧਾਨ ਬਣੇ ਆ ਦੂਈ ਜਿਹੜੀ ਬੱਕਰੇ ਗਰੁੱਪ ਦੇ ਗਰਦਾਰ ਗਰੁੱਪ ਦੇ ਗਰਦਾਰ ਲਹਿਰ ਦੇ ਕਹਿੰਦੇ ਮੇਰਾ ਨਿਸ਼ਾਨ ਹੈ ਪਹਿਲੀ ਸਪੀਚ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ ਨਿਸ਼ਾਨ ਤੇ ਸ਼੍ਰੋਮਣੀ ਕਮੇਟੀ ਉਹ ਲੱਖ ਲਾਹਣਤੀਆਂ ਨੇ ਹਰਪੀ ਸਿੰਘ ਜੀ ਤੇਰਾ ਬੋਲ ਦਿੱਲੀ ਵੱਲ ਨਹੀਂ ਨਿਕੜਿਆ ਤੇਰੀ ਲਲਕਾਰ ਦਿੱਲੀ ਵੱਲ ਨਹੀਂ ਨਿਕਲੀ ਕਿਉਂਕਿ ਦਿੱਲੀ ਵਾਲਿਆਂ ਨੇ ਤਾਂ ਤੈਨੂੰ ਠੋਪਿਆ ਤੇ ਸ਼ਬਦ ਕਿ ਨਿਕੜੇ ਕਿ ਚੋਣ ਨਿਸ਼ਾਨ ਖੋਲਿਆਂਗੇ ਦਫ਼ਤਰ ਖੋਲਿਆਂਗੇ ਗਿਆਨੀ ਹਰਪੀ ਸਿੰਘ ਜੀ ਮੈਂ ਦੱਸਣਾ ਚਾਹੁੰਨਾ ਤੁਸੀਂ ਕਹਿੰਦੇ ਹੋ ਦਫ਼ਤਰ ਖੋਲਾਂਗੇ ਮੈਂ ਦਾਵਾ ਕਰਦਾ ਦਫ਼ਤਰ ਦੇ ਮੂਹਰੇ ਆ ਕੇ ਖੜਕੇ ਦਿਖਾ ਜੇ ਗਰਮ ਖੁਰਚਣੇ ਲਾ ਲਾ ਕੇ ਤੇਰਾ ਉਹ ਹਾਲ ਨਾ ਕਰਿਆ ਨਾ ਮੁੜ ਕੇ ਬੈਠਿਆ ਜਾਉ ਨਾ ਮੁੜ ਕੇ ਖੜਿਆ ਜਾਉ ਇਹ ਤੁਹਾਡੇ ਵਰਗੇ ਹਕਾਰੀ ਬੰਦਿਆਂ ਦੇ ਖੁਰਚਣੇ ਫੇੜਾਂਗੇ ਟਕਾ ਕੇ ਕੋਈ ਦਰਪੈ ਨਹੀਂ ਅਸੀਂ ਵੀ ਸਿਰਾਂ ਤੇ ਕੱਪੜ ਬੰਨੀ ਫਿਰਦੇ ਆਂ ਅਸੀਂ ਵੀ ਮਰਨ ਮਰੌਣ ਤੱਕ ਖੜੇ ਹੁਣ ਕਿਉਂਕਿ ਇਹ ਬਹੁਤ ਵੱਡਾ ਹਮਲਾ ਹੈ ਅਕਾਲੀ ਦਲ ਨਿਸ਼ਾਨਾ ਹੈ ਪੰਥ ਤੇ ਪੰਜਾਬ ਅਕਾਲੀ ਦਲ ਬਹਾਨਾ ਹੈ ਪੰਥ ਤੇ ਪੰਜਾਬ ਨਿਸ਼ਾਨਾ ਹੈ ਪੰਥ ਤੇ ਪੰਜਾਬ ਸਮਝੋ ਮਤ ਸਮਝੋ ਕਿ ਇਹ ਲੋਕ ਅਕਾਲੀ ਦਲ ਦਾ ਨੁਕਸਾਨ ਪਚਾਰੇ ਨੇ ਲੋਕ ਪੰਥ ਤੇ ਪੰਜਾਬ ਤੇ ਨਿਗਾਹ ਰੱਖੀ ਬੈਠੇ ਨੇ ਦੂਜੀ ਗੱਲ ਆਉਣਾ ਮੈਂ ਹੁਣ ਆ ਮੌਜੂਦਾ ਸਰਕਾਰ ਤੇ ਭਗਵੰਤ ਮਾਨ ਤੇ 골ਡ ਮੈਡਲ بس 2 ਮਿੰਟ ਲੈਣਾ ਹੋ 골ਡ ਮੈਡਲ ਦੇਾਂਗੇ ਇਹਨਾਂ ਨੂੰ 골ਡ ਮੈਡਲ ਐਡਾ ਝੂਠਾ ਤੇ ਬੇਈਮਾਨ ਬੰਦਾ ਭਗਵੰਤ ਮਾਨ ਜਿੰਨਾ ਕਦੇ ਨਹੀਂ ਹੱਦ ਤੱਕ ਮੁੱਖ ਮੰਤਰੀ ਪੰਜਾਬ ਦਾ ਦੇਖਿਆ ਉਹ ਤੂੰ ਤਾਂ ਸਾਰਿਆਂ ਨੂੰ ਹੱਦਾਂ ਟੱਪ ਗਿਆ ਹਰ ਰੋਜ਼ ਝੂਠ ਦੀ ਦੁਕਾਨ ਖੋਲ ਕੇ ਬੈਜਣਾ ਇੱਕ ਵੀ ਸ਼ਬਦ ਤੇਰਾ ਅੱਜ ਤੱਕ ਸੱਚ ਨਹੀਂ ਹੋਇਆ ਮੈਂ ਚੈਲੰਜ ਕਰਦਾ ਭਗਵਾਨਤਮਾਨ ਸਿਓ ਆਪਣੇ ਪਾਰਟੀ ਦੇ ਜਿਹੜੇ ਮਰਜ਼ੀ ਖੱਬੀ ਖਾਨ ਬੰਦੇ ਨੂੰ ਤੂੰ ਮੇਰੇ ਬਰਾਬਰ ਪੇਜ ਡਿਬੇਟ ਤੇ ਮੈਂ ਚੈਲੰਜ ਕਰਦਾ ਇੱਥੇ ਖੜਕੇ ਆਉਣ ਕੈਮਰਾ ਸਟੇਜ ਤੇ ਰੁਜ਼ਗਾਰ ਤੇ ਆ ਜੀ ਕਰਪਸ਼ਨ ਤੇ ਆ ਜੀ ਵਿਕਾਸ ਤੇ ਆ ਜੀ ਨੌਜਵਾਨਾਂ ਦੀ ਬਾਹ ਫੜਨ ਤੇ ਆ ਜੀ ਵਿਕਾਸ ਤੇ ਆ ਜੀ ਜਿਹੜੇ ਮਰਜ਼ੀ ਮੁੱਦੇ ਤੇ ਆ ਕੇ ਡਿਬੇਟ ਕਰ ਲਿਓ ਜੇ 90% ਤੋਂ ਵੱਧ ਪੰਜਾਬ ਦੇ ਵਿੱਚ ਕੰਮ ਕਾਲੀਆਂ ਦੇ ਨਾਂ ਕੀਤਾ ਹੋਇਆ ਤਾਂ ਜਿੱਥੇ ਮਰਜ਼ੀ ਖੜਾ ਕੇ ਗੋਲੀ ਮਾਰ ਦਿਓ ਕੋਈ ਪਰਵਾਹ ਨਹੀਂ